ਆਹ ਕੀ ਹੈ ਪੇਟ? ਇਹ ਪੰਜ ਹੈ ਨਾ, ਇਹ ਦਸ ਦਸ ਇੱਕ ਚ ਹੈ।
ਹਾਂ, ਪੰਜ ਪੰਜ ਕਿਲੋ ਵਾਲੇ ਸਰ।
ਕਿਹੜੇ? ਇਹ ਪੈਕਿੰਗ ਹੈ। ਚਲੋ, ਇਹ ਇਹ ਸਾਰਿਆਂ ਚ ਦਸ ਦਸ ਕਿਲੋ ਤਾਂ ਹੋਊਗਾ ਹੀ ਸ਼ਰਮਾ ਜੀ, ਸਾਰਿਆਂ ਚ ਦਸ ਦਸ ਕਿਲੋ ਪੈਕਿੰਗ। ਮਤਲਬ ਚਾਰ ਕੁ ਕੁਇੰਟਲ ਪਨੀਰ ਤਾਂ ਹੈਗਾ। ਖੋਲ ਕੇ ਦਿਖਾ।
ਚਾਰ ਨਹੀਂ ਹੋਣਾ ਸਰ, ਪੰਜ ਸਾਢੇ ਪੰਜ ਆਹੋ, ਮਤਲਬ ਇੰਨਾ ਕੁ ਲਗਭਗ।
ਹਿਸਾਬ ਮੈਂ ਲਾ ਲਿਆ।
ਹਾਂ, ਚਲੋ ਠੀਕ ਆ ਸਰ, ਲਗਭਗ ਇੰਨਾ ਕੁ ਹੋਣਾ।
ਚਲੋ ਖੋਲ ਕੇ ਦਿਖਾ।
ਇਹ ਤੇ ਜੋ ਕੇ ਅਸੀਂ ਜੋਖਿਆ ਵੀ ਨਹੀਂ ਸਰ।
ਆਜੋ ਇੱਧਰ ਆਜੋ ਸ਼ਰਮਾ ਜੀ, ਮੇਰੇ ਲੱਗ ਗਿਆ। ਇਹਨੂੰ ਖੋਲੋ। ਆਜੋ ਯਾਰ, ਠੰਡ ਲੱਗਦੀ ਜ਼ਿਆਦਾ, ਬਰਫ਼ ਬਹੁਤ ਪਾਈ ਹੈ।
ਉਹ ਸੌਰੀ ਭਾਜੀ।
ਇਹ ਬਰਫ਼ ਕਿੱਥੋਂ ਲਈ ਆ?
ਹਾਂਜੀ, ਆਪਣੇ ਘਰ ਤੋਂ।
ਕਾਰਖਾਨਾ ਵੀ ਹੈ ਬਰਫ਼ ਦਾ?
ਹਾਂਜੀ।
ਉਹਦਾ ਤੁਹਾਨੂੰ ਪਤਾ ਵੀ ਇਹ ਬਰਫ਼ ਜਿਹੜੀ ਆ, ਇਹ ਆਪਾਂ ਉਹ ਪੈਕਟ ਤਾਂ ਰੱਖ ਸਕਦੇ ਆ ਵੀ ਉਹਦੇ ਵਿੱਚ ਨਹੀਂ ਜਾਊਗੀ ਬਰਫ਼, ਕਿਉਂਕਿ ਬਰਫ਼ ਖਾਣ ਵਾਲੀ ਨਹੀਂ ਹੁੰਦੀ।
ਹਾਂਜੀ, ਹਾਂਜੀ।
ਖਾਣ ਵਾਲੀ ਹੁੰਦੀ ਹੈ?
ਹਾਂਜੀ।
ਖਾਣ ਵਾਲੀ ਹੁੰਦੀ ਬਰਫ਼? ਸਿੱਧੀ ਪਾ ਸਕਦੇ ਹੋ? ਤੁਹਾਡੇ ਜਿਹੜੇ ਇਹ ਹਾਈਜੀਨ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ ਇਸ ਬਾਰੇ ਤੇ ਸਰ, ਇਸ ਬਾਰੇ ਤੇ ਆਈਡੀਆ ਨਹੀਂ
ਮਾੜਾ ਜਿਹਾ।
ਵੈਸੇ ਤੇ।
ਵਾਹ, ਚਲੋ ਇੱਕ ਲਓ ਸੈਂਪਲ।
ਹਾਂਜੀ ਹਾਂਜੀ ਲੱਗੇ ਜੀ।
ਐਦਾਂ ਕਰੋ, ਜਿਹੜਾ ਜਿਹੜਾ ਮੈਂ ਕੱਢਦਾ ਇਹ ਚੋਂ ਲਓ ਸੈਂਪਲ।
ਹਾਂਜੀ।
ਆਨੂੰ ਛੱਡ ਦਿਓ।
ਠੀਕ ਹੈ।
ਤੇ ਅੱਠ ਇਹ ਆ, ਚਾਰ ਕੁਇੰਟਲ ਪਨੀਰ ਤਾਂ ਇਹਨਾਂ 'ਚ ਹੀ ਹੈਗਾ, ਚਾਰ ਤੋਂ ਉੱਪਰ ਹੀ ਆ। ਬਾਕੀ ਜਿਹੜਾ ਉਹ ਪੈਕਡ ਆ ਉਹ ਅਲੱਗ ਆ।
ਨਹੀਂ, ਪੈਸੇ ਪੁੱਛਿਆ ਮੈਂ।
ਹਾਂ, ਹੋਰ ਕੀ ਦੱਸੋ?
ਇਹੋ ਤੇ ਤੁਹਾਡੇ ਸਾਹਮਣੇ ਹੀ ਆ ਸਰ, ਜੋ ਕੁਛ ਹੈਗਾ।
ਇਹ ਪਨੀਰ ਨਾ ਸ਼ਰਮਾ ਜੀ, ਥੋੜਾ ਜਿਹਾ ਹੱਥ ਪਾਓ ਤੇ ਥੋੜਾ ਜਿਹਾ ਕੱਢ ਕੇ ਬਾਹਰ ਰੱਖ ਦਿਓ ਇੱਥੇ, ਬਾਅਦ ਚ ਰੱਖ ਲਿਓ ਵਿੱਚ।
ਹਾਂਜੀ।
ਨਹੀਂ ਨਹੀਂ, ਕੁਛ ਨਹੀਂ ਹੁੰਦਾ। ਔਰ ਆਓ।
ਡਾਕਟਰ ਸਾਹਿਬ, ਕੀ ਮੁੱਢਲੀ ਜਾਣਕਾਰੀ 'ਚ ਕੀ ਨਿਕਲਿਆ ਜੀ?
ਦੇਖੋ, ਇਹ ਪਨੀਰ ਜਿਹੜਾ ਨਾ, ਜਿਹੜਾ ਪਨੀਰ ਅਸੀਂ ਜਿਹਦੀ ਪਨੀਰ ਦੀ ਭਾਲ ਚ ਹੁੰਨੇ ਪਏ, ਇੱਧਰੋਂ ਆਉਂਦਾ ਆ ਸਾਡੇ, ਇਹ ਉਹੀ ਗੱਡੀਆਂ।
ਹੂੰ ਅੱਛਾ।
ਇਹ ਪਨੀਰ ਜਿਹੜਾ ਕਾਫੀ ਬਲਕ ਵਿੱਚ ਆਉਂਦਾ ਤੇ ਪਤਾ ਨਹੀਂ ਇਹਨਾਂ ਕੋਲ ਮਿਲਕ ਬਹੁਤ ਜ਼ਿਆਦਾ ਪ੍ਰੋਡਿਊਸ ਹੁੰਦਾ, ਆਉਂਦਾ ਇੱਧਰੋਂ ਹੀ ਆ।
ਹੂੰ ਹੂੰ ਅੱਛਾ।
ਔਰ ਗੱਡੀਆਂ ਕਾਫੀ ਆਉਂਦੀਆਂ, ਇੱਕ ਨਹੀਂ ਆਉਂਦੀਆਂ।
ਹੂੰ
ਇਹ ਦੇਖੋਗੇ ਤੁਸੀਂ, ਇਹਦੇ ਵਿੱਚ ਆਹ ਜਿਹੜਾ ਅੱਠ ਇਹ ਜਿਹੜੇ ਬਾਕਸਸ ਹੈਗੇ ਆ, ਡੱਬੇ, ਤੇ ਇਹ ਕਹਿੰਦਾ ਵੀ ਦਸ ਆ, ਪਰ ਮੈਨੂੰ ਇਹ ਦਸ ਨਹੀਂ, ਮੈਨੂੰ ਦਸ ਤੋਂ ਜ਼ਿਆਦਾ ਲੱਗਦੇ।
ਹੂੰ ਅੱਛਾ ਜੀ।
ਦਸ ਨਹੀਂ ਹੈਗੇ।
ਹੂੰ
ਇੱਕ ਪੰਜ ਸਾਢੇ ਪੰਜ ਕਿਲੋ ਦਾ ਇਹ ਕਹਿੰਦਾ ਜਿਹੜਾ ਉਹ ਪਨੀਰ ਦਾ ਇੱਕ ਉਹ ਦੇਖੀ ਨਾ ਥੱਪੀ ਜੀ ਬਣਾਈ, ਇਦਾਂ ਹੀ ਬਣਾਉਂਦੇ ਆ, ਪਤਲੇ ਜਿਹੇ ਕੱਪੜੇ 'ਚ ਰੱਖਦੇ ਆ।
ਹੂੰ
ਇਹ ਬਰਫ ਫੈਕਟਰੀ ਦੀ ਆ ਜਿਹੜੀ ਵਿੱਚ ਪਾਈ ਆ।
ਹੂੰ ਹਾਂ।
ਜਾਂ ਤਾਂ ਹੋਵੇ ਨਾ ਇਦਾਂ, ਚਲੋ ਆਹ ਪੋਲੀਥੀਨ ਇਹਦੇ ਵਿੱਚ ਨਹੀਂ ਜਾਊਗਾ, ਪਰ ਉਹਦੇ ਵਿੱਚ ਜਾ ਸਕਦਾ।
ਹੂੰ
ਉਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ ਆ, ਵੀ ਹਾਈਜੀਨ ਦਾ ਤਾਂ ਖਿਆਲ ਹੈ ਨਹੀਂ ਨਾ, ਹਨਾ?
ਹਾਂ। ਹੂੰ
ਤੇ
ਤੇ ਇਹ ਸਪਲਾਈ ਕਿੱਥੇ ਕਿੱਥੇ ਕਰਨੀ ਤਾਂ?
ਇਹ ਸਪਲਾਈ ਕਹਿ ਰਿਹਾ ਵੀ ਜਲੰਧਰ ਤੱਕ ਵੀ ਜਾਣੀ ਆ, ਟਾਂਡਾ ਜਾਣੀ ਆ ਤੇ ਇੱਥੇ ਵੀ ਜਾਣੀ ਆ, ਭੂੰਗਾ ਹਰਿਆਣਾ ਕਹਿ ਰਿਹਾ ਬੰਦਾ ਜਿਹੜਾ ਜਿਹੜਾ ਲੈ ਕੇ ਆਇਆ। ਤੇ ਸੁਣ ਲਿਆ ਤੁਸੀਂ ਕਿੱਥੇ ਬਣਾਉਂਦੇ ਆ, ਸਾਰਾ ਐਡਰੈਸ ਦੱਸਤਾ।
ਹੂੰ
ਅਸੀਂ ਸੈਂਪਲ ਲਵਾਂਗੇ, ਮੈਂ ਚਾਰ ਕੱਢ ਲਏ, ਚਾਰ ਸੈਂਪਲ ਪਨੀਰ ਦੇ ਲਵਾਂਗੇ ਅੱਡ ਅੱਡ ਜਗ੍ਹਾ ਤੋਂ, ਸਾਰੇ ਟੈਸਟ ਵਾਸਤੇ ਭੇਜਾਂਗੇ।
ਠੀਕ ਹੈ। ਹੂੰ
ਔਰ ਮੇਰੀ ਨਜ਼ਰ 'ਚ ਜਿਹੜਾ ਉਹ ਪਨੀਰ ਜਿਹੜਾ ਸ਼ੱਕੀ ਆ, ਤਾਂ ਹੀ ਸੈਂਪਲ ਲੈਂਦੇ ਆ।
ਠੀਕ ਹੈ।
ਹਾਂਜੀ,
ਡਾਕਟਰ ਸਾਹਿਬ, ਕਿੰਨਾ ਕੁ ਹੈਗਾ ਪ- ਪਨੀਰ?
ਮੋਟਾ ਜਿਹਾ ਹਿਸਾਬ ਜੋ ਇਹਦੇ ਮੁਤਾਬਕ ਇਹ ਕਹਿੰਦੇ ਆ, ਮੈਂ ਇਹ ਚਾਹੁੰਦਾ ਵੀ ਇੱਕ ਜਿਹੜੀ ਬਾਕਸ ਖਾਲੀ ਕਰਾ ਲਈਏ, ਸਾਨੂੰ ਅੰਦਾਜ਼ਾ ਲੱਗ ਜਾਊਗਾ, ਇੱਕ ਚੋਂ ਸਾਰਾ ਕੱਢ ਲਈਏ।
ਇੱਕ ਵਾਰੀ ਪਤਾ ਲੱਗ ਜੂਗਾ ਕਿੰਨਾ ਇੱਕ।
ਸ਼ਰਮਾ ਜੀ, ਇੱਕ ਡੱਬੇ 'ਚ ਹੈਗਾ ਘੱਟੋ ਘੱਟ ਸੱਠ ਕੁ ਹੈਗਾ, ਤੇ ਉਹ ਸੱਠ ਕਿਲੋ ਪਨੀਰ ਆ, ਅੱਠ ਅੱਠ ਬਾਕਸਸ ਆ ਰੈੱਡ ਜਿਹੜੇ ਲਾਲ ਜਿਹੇ ਤੁਹਾਨੂੰ ਦਿਖ ਰਹੇ,
ਹੂੰ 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 ਹੂੰ
One point one point.
ਤੇ ਜੇ ਸੱਠ ਕਿਲੋ ਅੱਠ ਛੇ ਅਠਤਾਲੀ ਤੇ ਪੰਜ ਕੁਇੰਟਲ ਦੇ ਕਰੀਬ, ਪੌਣੇ ਪੰਜ ਕੁਇੰਟਲ ਤਾਂ ਇਹ ਹੈਗਾ, ਬਾਕੀ ਪੈਕਡ ਹੈਗਾ।
ਹੂੰ ਹੂੰ
ਖੁੱਲੇ ਤਾਂ ਲਵਾਂਗਾ ਸੈਂਪਲ, ਜਿਹੜਾ ਖੁੱਲਾ ਕੱਢਿਆ ਉਹ ਪਤਲੇ ਜਿਹੇ ਕੱਪੜਿਆਂ 'ਚ ਜਿਹੜਾ ਬੰਨਿਆ ਹੋਇਆ।
ਹੂੰ। ਅੱਛਾ ਡਾ- ਡਾਕਟਰ ਸਾਹਿਬ, ਦੱਸਿਆ ਕਿੱਥੋਂ ਆ ਰਿਹਾ ਹੈ, ਕਿੱਥੇ ਬਣ ਰਿਹਾ? ਇੰਨੀ ਦੁੱਧ ਦੀ ਅ, ਹੈਗੀ ਹੈ ਕਪੈਸਿਟੀ ਵੀ ਇੰਨੇ ਇੰਨਾ ਪਨੀਰ ਬਣ ਕੇ ਆ ਰਵੇ? ਗੁਰਦਾਸਪੁਰ ਜ਼ਿਲ੍ਹੇ ਤੋਂ ਦੱਸ ਰਹੇ ਆ ਰਿਹਾ ਨਾ, ਕਿੱਥੋਂ ਬਣ ਰਿਹਾ? ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਤਾਂ ਫੂਡ ਸੇਫਟੀ ਦੀਆਂ ਟੀਮਾਂ ਹੋਣਗੀਆਂ, ਉਹਨਾਂ ਦੇ ਜ਼ਿਹਨ 'ਚ ਨਹੀਂ, ਉਹਨਾਂ ਦੇ ਧਿਆਨ 'ਚ ਨਹੀਂ ਹੋਊਗਾ ਇਹ ਚੀਜ਼?
ਦੇਖੋ, ਉੱਥੇ ਹੈ ਤਾਂ ਸਹੀ ਹੈ, ਇਹ ਤਾਂ ਸਾਡੇ ਪ੍ਰੀਮਿਸਿਸ ਵਿੱਚ, ਸਾਡੇ ਜੁਰੀਡਿਕਸ਼ਨ ਜਦੋਂ ਆ ਗਿਆ, ਅਸੀਂ ਸੈਂਪਲ ਲੈਣੇ, ਅਸੀਂ ਕਾਰਵਾਈ ਕਰਨੀ ਹੈ।
ਹੂੰ
ਪਰ ਪਨੀਰ ਇੱਦਾਂ ਘੱਟ ਹੁੰਦਾ ਵੀ Hoshiarpur ਤੋਂ ਉੱਧਰ ਜਾਂਦਾ ਜਾਂ ਜਲੰਧਰ ਤੋਂ ਗੁਰਦਾਸਪੁਰ ਵੱਲ ਜਾਂਦਾ, ਇੱਦਾਂ ਦੇ ਕੋਈ ਪ੍ਰੈਕਟਿਸ ਨਹੀਂ ਦੇਖੀ।
ਹੂੰ
ਹੂੰ
ਹੂੰ ਹੂੰ
ਜਿਹੜਾ ਆਉਂਦਾ ਪਨੀਰ ਇੱਧਰੋਂ ਹੀ ਆਉਣਾ। ਇਹਨਾਂ ਦੇ ਇਹਨਾਂ ਦੇ ਹੁਣ ਪਤਾ ਨਹੀਂ ਦੁੱਧ ਇੰਨਾ ਕਿੱਥੋਂ ਹੁੰਦਾ, ਪਰ ਜਿੰਨਾ ਕੁ ਜਿੰਨੇ ਕੁ ਸੈਂਪਲ ਦੁੱਧ ਦੇ ਪਨੀਰ ਦੇ ਲਏ ਆ, ਪਾਸ ਪੂਸ ਨਹੀਂ ਆਉਂਦੇ ਜ਼ਿਆਦਾ, ਸਬ ਸਟੈਂਡਰਡ ਪਨੀਰ ਆਉਂਦਾ।
ਹੂੰ ਇਹ ਫਿਰ ਬਣਦੇ ਕਾਹਦੇ ਨਾਲ ਜੀ?
ਪਨੀਰ ਤਾਂ ਦੁੱਧ ਦਾ ਹੀ ਬਣਾਉਂਦੇ, ਇਹ ਲਾ ਲੈਂਦੇ ਤੋਂ।
ਨਹੀਂ, ਇਹ ਵਾਲਾ ਇਹ ਵਾਲਾ ਕਾਹਦੇ ਨਾਲ ਬਣਾਉਂਦੇ?
ਹਾਂਜੀ, ਇਹ ਤਾਂ ਇਹ ਦੱਸੂਗਾ ਪਨੀਰ ਆਉਂਦਾ ਉਹ ਵੀ ਜਿਹੜਾ ਗੱਲ ਉਹੀ ਆ ਗਈ ਨਾ ਵੀ
ਹੂੰ।
ਨਹੀਂ ਪੈਂਦੀ।
ਆਹ ਤਾਂ ਹੁਣ
ਇੱਧਰ ਪਰੇ ਹੋ ਜਾ ਤੂੰ, ਰੋਡ ਨਹੀਂ ਆ ਜਾਣੀ ਹੈ।
ਤੇ ਕਿਉਂਕਿ ਹੁਣ ਤੁਸੀਂ ਲਾਓ ਇੱਕ ਡਰਾਈਵਰ ਦਾ ਖਰਚਾ ਹਨਾ, ਇਹਦਾ ਸ਼ਰਮਾ ਜੀ ਵੀ ਤੁਰੇ ਇੱਕ ਬੰਦਾ, ਇਹਦੀ ਤਨਖਾਹ ਹੋਈ ਆ, ਗੱਡੀ ਦਾ ਖਰਚਾ, ਸਾਰਾ ਖਰਚਾ ਲਾ ਕੇ ਤੁਸੀਂ ਇਹ ਖਰਚੇ ਕੱਢ ਕੇ ਦੇਖੋ ਵੀ ਇਹ ਜਿਹੜਾ ਪਨੀਰ ਆ, ਫਿਰ ਇਹਦੇ ਪਨੀਰ ਚੋਂ ਇਹਨਾਂ ਨੂੰ ਪ੍ਰੋਫਿਟ ਕਿੰਨਾ ਕੱਢਣਗੇ,
ਖਤਰਨਾਕ।
ਹਾਂ,
ਪੁੱਗੂਗਾ ਕਿੰਨੇ ਦਾ ਜੇ ਸਾਰੇ ਖਰਚੇ ਲਾਓਗੇ। ਮਤਲਬ ਮੇਰੇ ਖਿਆਲ ਨਾਲ ਇਹ ਡੇਢ ਸੌ ਰੁਪਏ ਕਿਲੋ ਪਨੀਰ ਜਿਹੜਾ ਇਹਨੂੰ ਪਿਆ ਹੋਊਗਾ ਤਾਂ ਜਾ ਕੇ ਇਹ ਇਹ ਅੱਗੇ ਸੇਲ ਸੇਲ ਲਈ ਤੁਰੂਗਾ ਬੰਦਾ।
ਠੀਕ ਹੈ।
ਮਤਲਬ ਉਹ ਜਿਹੜਾ ਪਨੀਰ ਆ ਜਿਹੜਾ ਇਦਾਂ, ਤੇ ਉਹ ਪਨੀਰ ਮੈਂ ਪਹਿਲਾਂ ਵੀ ਅਰੇਂਜਮੈਂਟ ਕਰਕੇ ਦੇ
ਪ੍ਰੈਜ਼ੀਡੈਂਟ ਸਾਹਿਬ, ਇਹ ਜ਼ਰੂਰ ਪੁੱਛਿਓ ਵੀ ਕਿਵੇਂ ਅ, ਕਿੰਨਾ ਅ, ਦੁੱਧ ਖਰੀਦਦੇ, ਕਿੰਨਾ ਕਿ ਬਣਦਾ ਹੈਗਾ।
ਇਹ ਜਿਹੜਾ
ਸੈਂਪਲਿੰਗ ਜਿਹੜੀ ਹੈ ਇਸ ਪਨੀਰ ਦੀ ਹੋਣੀ ਸ਼ੁਰੂ ਹੋ ਚੁੱਕੀ ਹੈ ਔਰ ਕੁਆਂਟਲਾਂ ਦੇ ਹਿਸਾਬ ਦੇ ਨਾਲ ਇਹ ਪਨੀਰ ਸੈਂਪਲਿੰਗ ਹੈ ਉਹ ਉਹ ਹੁਣ ਕੀਤੀ ਜਾ ਰਹੀ ਹੈ।
ਇਦਾਂ ਨਾ ਹੁਣ ਇਹ ਨਹੀਂ ਵੀ ਆਪਣੇ ਮੁਲਾਜ਼ਮ ਕਿੱਥੇ।
ਤਾਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ, ਪਿਛਲੇ ਦੋ ਤੋਂ ਅ, ਤਿੰਨ ਘੰਟੇ ਤੱਕ ਦਾ ਸਮਾਂ ਇਸ ਰੇਡ ਨੂੰ ਲੱਗਾ ਹੈ।
ਹਾਂ,
ਲਗਾਤਾਰ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਔਰ ਪੂਰੀ ਇਨਪੁਟ ਸੀਗੀ ਅ, ਵਿਭਾਗ ਦੇ ਕੋਲ ਵੀ ਗੁਰਦਾਸਪੁਰ ਤੋਂ ਇਹ ਪਨੀਰ ਜਿਹੜਾ ਹੈ ਉਹ ਉਹ ਇਸ ਅਨੁਸਾਰ ਜਿਹੜਾ ਇੱਧਰ ਆਉਂਦਾ ਹੈ। ਤਾਂ ਇਹ ਅ, ਜਿਹੜੀ ਸੈਂਪਲਿੰਗ ਹੁਣ ਕੀਤੀ ਜਾ ਰਹੀ ਹੈ, ਸੈਂਪਲਿੰਗ ਤੋਂ ਬਾਅਦ ਇਹਨੂੰ ਲੈਬ ਦੇ ਵਿੱਚ ਭੇਜਿਆ ਜਾਵੇਗਾ ਔਰ ਤਾਂ ਤੁਸੀਂ।
ਜਿਹੜਾ ਨਾ ਇਹ ਬਰਫ ਆ, ਇਹ ਤੁਹਾਡੀ ਫੈਕਟਰੀ ਦੀ ਬਰਫ ਹੈ, ਫੈਕਟਰੀ ਦੀ ਬਰਫ ਹੈ ਨਾ। ਫੈਕਟਰੀ ਦੀ ਜਿਹੜੀ ਬਰਫ ਆ ਉਹ ਜ਼ਰੂਰੀ ਇਦਾਂ ਨਹੀਂ ਹੈਗੀ ਵੀ ਉਹ ਤੁਸੀਂ ਡਾਇਰੈਕਟ ਖਾਣ ਲਈ ਵਰਤੋ, ਕਿਉਂਕਿ ਤੁਸੀਂ ਬੜੇ ਕੱਪੜੇ 'ਚ ਲਪੇਟਿਆ ਹੋਇਆ ਪਨੀਰ ਹੈ, ਇਹ ਹਾਈਜੀਨ ਦਾ ਖਿਆਲ ਨਹੀਂ ਤੁਸੀਂ ਰੱਖਿਆ, ਠੀਕ ਹੈ। ਕਿਉਂਕਿ ਜਿਹੜਾ ਉਹ ਪੈਕਡ ਪਨੀਰ ਹੈ ਉਹਨੂੰ ਠੰਡਾ ਰੱਖਣ ਲਈ, ਉਹਦਾ ਟੈਂਪਰੇਚਰ ਮੇਨਟੇਨ ਕਰਨ ਲਈ ਤਾਂ ਠੀਕ ਹੈ, ਤਾਂ ਕਿ ਜਿਹੜਾ ਬਰਫ ਵਾਲਾ ਪਾਣੀ ਆ ਜਾਂ ਉਹਦੇ ਵਿੱਚ ਨਾ ਸਮਾਏ, ਵਿੱਚ ਨਾ ਜਾਵੇ, ਕਿਉਂਕਿ ਉਹ ਨਹੀਂ ਠੀਕ ਹੈਗਾ ਪਾਣੀ ਬਰਫ। ਉਹ ਉਹ ਬਰਫ ਜਿਹੜੀ ਕਦੀ ਦੇਖੀ ਫੈਕਟਰੀਆਂ 'ਚ ਬਣਦੀ, ਉਹ ਖਾਣ ਲਈ ਪਰਪਜ਼ ਲਈ ਨਹੀਂ ਦਿੰਦੇ, ਉਹ ਉਹ ਚਿਲਿੰਗ ਪਰਪਜ਼ ਲਈ ਆ। ਔਰ ਚਿਲਿੰਗ ਦਾ ਮਤਲਬ ਇਹ ਹੁੰਦਾ ਵੀ ਚੀਜ਼ ਦੇ ਉਹਨੂੰ ਉਹਦੇ ਜਿਹੜੀ ਚੀਜ਼ ਨੂੰ ਠੰਡਾ ਕਰਨਾ ਨਾ, ਉਹਦੇ ਚੋਂ ਡਾਇਰੈਕਟਲੀ ਨਾ ਜਾਵੇ।
ਠੀਕ ਹੈ।
ਤੁਸੀਂ ਸਿੱਧਾ ਹੀ ਵਿੱਚ ਰੱਖੇ ਹੋਏ ਆ ਤੇ ਕੱਪੜਾ ਤਾਂ ਰੋਕ ਨਹੀਂ ਸਕਦਾ ਉਹਨੂੰ, ਬਰਫ਼ ਨੂੰ। ਉਹ ਬਰਫ਼ ਵਾਲੀ ਚੀਜ਼ ਜੇ ਉਹਦੇ 'ਚ ਬੈਕਟੀਰੀਆ ਆ ਕੋਈ ਹੈਗਾ ਹਨਾ, ਉਹ ਚੀਜ਼ ਉਹ 'ਚ ਜਾਊਗੀ ਪਨੀਰ ਦੇ। ਇਸ ਕਰਕੇ ਉਹ ਇਸ ਪਰਪਜ਼ ਲਈ ਨਹੀਂ ਹੈਗੀ। ਤੁਸੀਂ ਜਾਂ ਤਾਂ ਉਹਨੂੰ ਹੋਵੇ ਨਾ ਜਿੱਦਾਂ ਉਹ ਪੈਕਿੰਗ ਤੁਹਾਡੀ ਆ ਪੋਲੀਥੀਨ ਜਾਂ ਜਿਹੜੀ ਵੀ ਬਾਹਰ ਰੈਪਰ ਆ, ਵਿੱਚ ਉਹਦੇ ਨਹੀਂ ਜਾ ਸਕਦਾ ਪਾਣੀ ਜਾਂ ਕੁਛ ਚੀਜ਼, ਇਹ ਤੁਹਾਡੀ ਜਾਂਦੀ ਹੈ,
ਠੀਕ ਹੈ ਸਰ।
ਇਹ ਧਿਆਨ ਰੱਖੋ। ਪਰ ਟੈਂਪਰੇਚਰ ਤਾਂ ਮੇਨਟੇਨ ਕਰਨਾ, ਪਰ ਨਾਲ ਦੇ ਨਾਲ ਉਹਨੂੰ ਪਨੀਰ ਨੂੰ ਆਪਾਂ ਹਾਈਜੀਨ ਦਾ ਵੀ ਖਿਆਲ ਰੱਖਣਾ ਵੀ ਬੈਕਟੀਰੀਆ ਨਾ ਉਹਦੇ 'ਚ ਚੱਲ ਜਾਣ, ਖਾ ਕੇ ਬਿਮਾਰ ਹੀ ਨਾ ਹੋ ਜਾਣ ਲੋਕੀ।
ਓਕੇ ਸਰ।
ਸ਼ਰਮਾ ਜੀ, ਇਹ ਦੱਸਿਓ ਜੀ ਪਨੀਰ ਕਿੱਥੇ ਬਣਦਾ ਤੇ ਇਹ ਕਿਵੇਂ ਬਣਦਾ ਜੀ, ਕਿਉਂਕਿ ਕਈ ਵਾਰੀ ਇਹ ਸਵਾਲ ਖੜੇ ਹੋਏ ਆ ਕਿ ਇਹ ਦੁੱਧ ਸਹੀ ਨਹੀਂ ਹੁੰਦਾ ਜਿਹਦਾ ਪਨੀਰ ਬਣਦਾ।
ਸਰ, ਦੁੱਧ ਤਾਂ ਨਹੀਂ ਬਣ ਗਿਆ ਸਰ।
ਹਾਂ, ਇਹ ਕਿੰਨੇ ਚਿਰ ਤੋਂ ਸਪਲਾਈ ਕਰ ਰਹੇ ਹੋ ਤੁਸੀਂ?
ਮੈਨੂੰ ਤਾਂ ਸਰ ਛੇ ਸੱਤ ਮਹੀਨੇ ਹੀ ਹੋਏ ਆ।
ਤੁਹਾਡੀ ਡਿਊਟੀ ਸਿਰਫ ਸਪਲਾਈ ਕਰਨ ਤੇ ਹੈ।
ਹਾਂਜੀ।
ਇਹ ਕਿੱਥੇ ਕਿੱਥੇ ਸਪਲਾਈ ਕਰਨਾ ਤੁਸੀਂ?
ਇਹ ਹਰਿਆਣਾ ਭੁੰਗਾ ਕਰਨਾ, ਇਹ ਜਲੰਧਰ ਕਰਨਾ ਸਰ।
ਜਲੰਧਰ ਕਰਨਾ।
ਹਾਂਜੀ।
ਦੱਸ ਸਕਦੇ ਹੋ ਵੀ ਕਿਹੜੀ ਕਿਹੜੀ ਜਗ੍ਹਾ ਤੇ ਕਰਨਾ ਤੁਸੀਂ?
ਕੋਈ ਦੱਸ ਸਕਦੇ ਹੋ ਵੀ ਕਿੱਥੇ ਕਿੱਥੇ ਕਰਨਾ ਤੁਸੀਂ?
ਸਰ ਕੀ ਦੱਸਾਂ, ਜਿਹਦੇ ਜਿਹਦੇ ਨਹੀਂ ਨਹੀਂ ਘਬਰਾਉਣ ਵਾਲੀ ਸਰ ਕੋਈ ਗੱਲ ਨਹੀਂ।
ਹਾਂ, ਨਹੀਂ ਤੁਸੀਂ ਘਬਰਾਓ ਨਾ, ਮਤਲਬ ਜੇ ਹਾਂ ਤੁਸੀਂ ਜੇ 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 ਬਿਲਕੁਲ ਠੀਕ ਹੈ ਤੇ ਫਿਰ ਘਬਰਾਉਣ ਵਾਲੀ ਕੋਈ
ਨਹੀਂ ਨਹੀਂ
ਉਹ ਤਾਂ ਫਿਰ ਉਹ ਤਾਂ
ਗੱਲ ਨਹੀਂ।
ਘਬਰਾਉਣ ਵਾਲੀ ਕੋਈ ਗੱਲ ਨਹੀਂ।
ਸੈਂਪਲਾਂ 'ਚ ਸਾਫ਼ ਹੋ ਜਾਊਗਾ, ਉਹ ਤਾਂ ਕੋਈ ਅਹ, ਉਹ ਤਾਂ ਸੈਂਪਲ ਹੀ ਭਰੇ ਹੋਣਾ, ਉਹ ਤਾਂ ਤੁਹਾਨੂੰ ਕੋਈ ਡਾਊਟ ਨਹੀਂ ਹੈ।
ਉਹ ਨਹੀਂ, ਉਹ ਸੈਂਪਲਾਂ 'ਚ ਸਾਫ਼ ਹੋ ਜਾਣਾ। ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਸ਼ਰਮਾ ਜੀ ਆਉਂਦਾ ਉੱਥੇ, ਕਿੱਥੋਂ ਦੁੱਧ ਆਉਂਦਾ ਤੁਹਾਡੇ ਕੋਲ?
ਸਰ ਅਸੀਂ ਕਲੈਕਸ਼ਨ ਸੈਂਟਰ ਖੋਲ੍ਹਿਆ।
ਅੱਛਾ ਜੀ, ਕਿੰਨਾ ਕੁ ਦੁੱਧ ਆਉਂਦਾ ਜੀ ਉੱਥੇ?
ਹਾਂਜੀ। ਨਹੀਂ, ਉੱਥੇ ਇੱਕ ਸੈਂਟਰ 'ਤੇ ਗਿਆਰਾਂ ਬਾਰਾਂ ਕੁਇੰਟਲ 'ਤੇ ਹੁੰਦਾ ਹੀ ਆ ਸਰ।
ਤੇ ਇਹ ਕਿੰਨੇ ਕੁ ਰੁਪਏ ਦਾ ਤੁਸੀਂ ਕਿਲੋ ਵੇਚਣਾ ਜੀ ਅੱਗੇ ਇਹ?
ਢਾਈ ਸੌ ਰੁਪਈਆ ਵੇਚਣਾ ਸਰ।
ਇਹ ਢਾਈ ਸੌ ਤੁਸੀਂ ਵੇਚਣਾ ਕਿਲੋ, ਤੇ ਕਿੰਨਾ ਪਨੀਰ ਲੈ ਕੇ ਚੱਲੇ ਹੋ ਜੀ
ਹਾਂਜੀ। ਇਹ ਲਗਭਗ ਹੋਣਾ ਜੀ ਸਾਢੇ ਤਿੰਨ ਚਾਰ ਦੇ ਵਿੱਚ ਹੋਣਾ।
ਕੁਇੰਟਲ?
ਹਾਂਜੀ, ਪਰ ਅਸੀਂ ਇਹ ਤੋਲ ਕੇ ਨਹੀਂ ਲਿਆਂਦਾ, ਉਹਨਾਂ ਨੇ ਤੋਲਿਆ, ਸਾਨੂੰ ਪਤਾ ਨਹੀਂ ਕੀ ਪ੍ਰੋਪਰ ਕਿੰਨਾ।
ਜਿਨ੍ਹਾਂ ਨੇ ਮਾਲਕਾਂ ਨੇ।
ਹਾਂਜੀ
ਸ਼ਰਮਾ ਜੀ, ਜਿਹੜੀ ਚੀਜ਼ ਮਾਲ ਲੈ ਕੇ ਤੁਰੇ ਹੋ ਆ, ਤੁਹਾਨੂੰ ਬਿਲਕੁਲ ਪਤਾ ਮਾਲਕ ਕੌਣ ਆ, ਕੀ ਨਾਂ ਉਹਨਾਂ ਦਾ?
ਹਾਂਜੀ। ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਇਹ ਦੱਸੋ ਵੀ ਜਿਹੜਾ ਤੁਸੀਂ ਕਿਹਾ ਵੀ ਇੱਕ ਚ ਦਸ ਤੁਹਾਡੀਆਂ ਉਹ ਆ ਜਿਹੜੇ
ਹਾਂਜੀ
ਹੈਲਪ।
ਪੈਕਿੰਗ ਹੈਗੀਆਂ ਹਨਾ ਪਨੀਰ ਦੀਆਂ, ਔਰ ਤੁਸੀਂ ਇਹ ਕਿਹਾ ਵੀ ਪੰਜ ਤੋਂ ਸਾਢੇ ਪੰਜ ਕਿਲੋ ਪਨੀਰ ਇੱਕ ਚ ਹੈਗਾ ਹਨਾ, ਠੀਕ ਹੈ ਨਾ?
ਜੀ, ਬਿਲਕੁਲ ਸਰ। ਲਗਭਗ, ਹਾਂਜੀ ਹਾਂਜੀ।
ਮੈਂ ਮੰਨ ਕੇ ਚੱਲਦਾ ਪਚਵੰਜਾ ਕਿਲੋ ਤੁਹਾਡੇ ਇੱਕ ਡੱਬੇ ਚ ਪਨੀਰ ਹੈਗਾ।
ਹੈਗਾ ਲਗਭਗ ਦਾ।
ਡੱਬੇ ਕਿੰਨੇ ਆ? ਅੱਠ, ਠੀਕ ਆ।
ਹਾਂਜੀ।
ਉਹਦਾ ਮਤਲਬ ਇਹ ਹੈ ਵੀ ਅੱਠ ਛੇ ਅਠਤਾਲੀ, ਲਗਭਗ ਤੁਹਾਡਾ ਪੌਣੇ ਪੰਜ ਕੁਇੰਟਲ, ਸਾਢੇ ਚਾਰ ਕੁਇੰਟਲ ਤੋਂ ਉੱਪਰ ਪਨੀਰ ਹੈ ਜਿਹੜਾ ਡੱਬਿਆਂ 'ਚ।
ਸ਼ਾਇਦ ਸ਼ਾਇਦ ਸਰ।
ਹਿਸਾਬ ਠੀਕ ਕਰ ਲਓ ਆਪਣਾ ਜਰਾ।
ਨਹੀਂ ਨਹੀਂ ਸਾਹਿਬ ਸਰ ਮੈਂ
ਨਹੀਂ ਉਦਾਂ ਤਾਂ ਤੁਸੀਂ ਤੁਰਦੇ ਨਹੀਂ, ਇਹ ਤਾਂ ਹੈ ਨਹੀਂ ਵੀ ਉਦਾਂ ਹੀ ਲੁੱਟ ਦਾ ਮਾਲ ਆ ਵੀ ਤੁਹਾਨੂੰ ਪਤਾ ਹੀ ਨਹੀਂ ਹੈਗਾ।
ਸਰ ਸਰ ਲੁੱਟ ਦਾ ਮਾਲ ਨਹੀਂ ਮੇਰੀ
ਯਾਰ ਚੀਜ਼ ਦਾ ਦੱਸੋ ਵੀ ਇੰਨੇ ਕੁਇੰਟਲ ਮੇਰਾ ਮਾਲ ਹੈ, ਤੁਹਾਡੇ ਕੋਲ ਪਤਾ ਹੋਣਾ ਚਾਹੀਦਾ।
ਸਰ ਪ੍ਰੋਪਰ।
ਅਗਲੀ ਗੱਲ ਉਹਨੇ ਪ੍ਰੋਪਰ ਹੋਣਾ ਚਾਹੀਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰੇ ਕੋਲ ਚਾਰ ਕੁਇੰਟਲ ਅੱਸੀ ਕਿਲੋ, ਤਿੰਨ ਕੁਇੰਟਲ ਪਚਾਸੀ ਕਿਲੋ ਪਨੀਰ ਹੈ। ਕਿਉਂ ਨਹੀਂ ਪਤਾ ਹੋਣਾ ਚਾਹੀਦਾ? ਲਗਭਗ ਦੱਸੋ ਨਾ ਥੋੜਾ ਬਹੁਤ।
ਸਰ ਮਾਲਕ ਇੰਨੀ ਗੱਲ ਨਹੀਂ ਦੱਸਦੇ ਮੈਂ।
ਅੱਛਾ ਚਲੋ ਮਾਲਕ ਨਹੀਂ ਦੱਸਦੇ, ਤੁਸੀਂ ਤਾਂ ਇਸ ਵੇਲੇ ਤੁਸੀਂ ਸਾਡੇ ਲਈ ਮਾਲਕ ਹੋ।
ਉਹ ਨਹੀਂ ਸਰ।
ਅੱਛਾ ਹੁਣ ਮੈਂ ਇੱਕ ਗੱਲ ਤੁਹਾਡੇ ਤੋਂ ਜਾਣਕਾਰੀ ਚਾਹੁੰਦਾ,
ਹਾਂਜੀ ਸਰ।
ਕਿਉਂਕਿ ਤੁਸੀਂ ਸਾਡੇ ਕੋਲ ਆਏ ਆ। ਜਿਹੜਾ ਪਨੀਰ ਹੈ ਆਪਾਂ ਨੂੰ ਖਰਚਾ ਪੈਣਾ ਨਾ ਇੱਥੇ, ਗੱਡੀ ਦਾ ਪੈਣਾ ਨਾ, ਤੁਹਾਨੂੰ ਵੀ ਤਨਖਾਹ ਦੇਣੀ ਆ ਨਾ।
ਹਾਂਜੀ
ਮੇਰਾ ਮੰਨਣਾ ਆ ਵੀ ਇਹ ਦੋ ਸੌ ਰੁਪਏ ਤੋਂ ਘੱਟ ਪਨੀਰ ਉੱਥੇ ਪਿਆ ਹੋਊਗਾ ਤਾਂ ਜਾ ਕੇ, ਕਿਉਂਕਿ ਢਾਈ ਸੌ ਤਾਂ ਤੁਸੀਂ ਵੇਚਣਾ, ਜਲੰਧਰ ਲਈ ਤੇਲ ਵੀ ਫੂਕਣਾ ਐਡੀ ਗੱਡੀ ਦਾ, ਤੁਹਾਡੀ ਵੀ ਤਨਖਾਹ ਕੱਢੂਗੇ, ਉਹਨਾਂ ਨੇ ਵੀ ਹੋਰ ਖਰਚੇ ਵਰਚੇ ਕੱਢਣੇ ਹੀ ਆ ਨਾ ਸਾਰੇ। ਉਹ ਖਰਚੇ ਵਰਚੇ ਕੱਢ ਕੇ ਪੌਣੇ ਦੋ ਸੌ, ਦੋ ਸੌ ਦੇ ਆਸ-ਪਾਸ ਪਨੀਰ ਪਵੇ ਤਾਂ ਤੁਸੀਂ ਕੰਮ ਧੰਦਾ ਕਰ ਸਕਦੇ, ਨਹੀਂ ਤਾਂ ਕੱਲ੍ਹ ਨੂੰ ਬੰਦ ਹੋ ਜਾਣਾ ਜੇ ਪ੍ਰੋਫਿਟ ਹੀ ਨਾ ਹੋਵੇ ਉਹਦੇ ਵਿੱਚੋਂ। ਤੇ ਅਸੀਂ ਸ਼ਰਮਾ ਜੀ ਦੇਖੋ ਅੱਜ ਅਸੀਂ ਨੌਲੇਜ ਦੀ ਲੈਣਾ ਤੁਹਾਡੇ ਤੋਂ, ਗਿਆਨ ਲੈਣਾ ਪੂਰਾ।
ਸਰ ਠੀਕ। ਮੈਨੂੰ ਸਰ ਆਪ ਨੂੰ ਇੰਨੀ ਨੌਲੇਜ ਹੈ, ਮੈਂ ਤੁਹਾਨੂੰ ਕੀ ਦੇਣਾ।
ਨਹੀਂ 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 ਥੋੜ੍ਹਾ ਜਿਹਾ ਇਹ ਦੱਸ ਦਿਓ ਵੀ ਜਿਹੜਾ ਪਨੀਰ ਆ ਉਹ ਕਿੰਨੇ ਲੀਟਰ ਜਿਹੜੇ ਦੁੱਧ ਚੋਂ ਬਣਦਾ, ਤਜਰਬਾ ਕਰਕੇ ਮੈਂ ਵੀ ਦੇਖਣਾ ਜਾਂ ਮੈਂ ਦੇਖਿਆ ਵੀ ਆ ਖੈਰ।
ਲਗਭਗ ਪੰਜ ਕਿਲੋ ਬਣਦਾ ਹੀ ਹੈ ਕਿਲੋ।
ਇੱਕ ਇੱਕ ਕਿਲੋ ਬਣਦਾ। ਤੇ ਜਿਹੜਾ ਦੁੱਧ ਚੁਆਵਾਂ ਆ, ਚੁਆਵਾਂ ਦੁੱਧ ਹੈ, ਉਹ ਕਿੰਨੇ ਰੇਟ ਤੇ ਮਿਲਦਾ? ਸਹੀ ਦੱਸਣਾ। ਚੁਆਵਾਂ ਦੁੱਧ ਅਸੀਂ ਵੀ ਪਿੰਡਾਂ ਚੋਂ ਲੈਂਦੇ ਦੁੱਧ। ਇਸ ਵੇਲੇ ਅੱਜ ਦੀ ਡੇਟ 'ਚ ਜਿਹੜਾ ਚੁਆਵਾਂ ਦੁੱਧ ਹੈ ਉਹ ਕਿੰਨੇ ਨੂੰ ਲੀਟਰ ਕਿਲ ਮਿਲਦਾ?
ਮੈਂ ਬੋਲਾਂ ਨਹੀਂ, ਦੇਖ ਭੁਲੇਖਾ ਲੱਗਦਾ।
ਨਹੀਂ ਨਹੀਂ, ਭੁਲੇਖਾ ਤਾਂ ਨਹੀਂ, ਚਲੋ।
ਕਿੰਨੇ? ਚਲੋ ਦੱਸੋ ਕਿੰਨੇ ਨੂੰ?
ਪਚਵੰਜਾ ਸੱਠ ਸੱਠ ਤੇ ਆਈ ਹੈ ਜੀ।
ਹਾਂ, ਹੁਣ ਮੈਂ ਹਿਸਾਬ ਮੈਥ ਦੱਸਦਾ, ਗਣਿਤ ਤੁਹਾਡਾ ਵੀ ਖਰਾ ਹੈ, ਅੱਜ ਥੋੜਾ ਮਾੜਾ ਹੋ ਗਿਆ। ਮੈਂ ਤੁਹਾਨੂੰ ਇਹ ਦੱਸਦਾ, ਪਚਵੰਜਾ ਤੋਂ ਸੱਠ ਰੁਪਏ ਸ਼ਰਮਾ ਜੀ ਤੁਹਾਡਾ ਲੀਟਰ ਦੁੱਧ ਹੈ, ਪੰਜ ਲੀਟਰ ਦੁੱਧ ਨਾਲ ਇੱਕ ਕਿਲੋ ਪਨੀਰ ਬਣਦਾ, ਠੀਕ ਹੈ ਜੀ।
ਬਾਕੀ
ਇਹਦਾ ਮਤਲਬ ਆ ਵੀ ਸੱਠ ਰੁਪਏ ਜੇ ਦੁੱਧ ਚੌਵਾਂ ਦੁੱਧ ਸੱਠ ਤੋਂ ਘੱਟ ਨਹੀਂ ਦੇ ਸਕਦਾ ਕੋਈ, ਮੈਨੂੰ ਵੀ ਪਤਾ, ਉਹ ਸੇਵਾ ਕਰਨ ਵਾਲੇ ਅਲੱਗ ਹੁੰਦੇ ਜਿਹੜੇ ਬੰਦੇ। ਸੋ ਉਹ ਸੱਠ ਰੁਪਏ ਦਾ ਜੇ ਲਾਈਏ ਤਾਂ ਸ਼ਰਮਾ ਜੀ ਦੇ ਮੁਤਾਬਕ, ਸ਼ਰਮਾ ਜੀ ਤੁਹਾਡੇ ਮੁਤਾਬਕ, ਹੁਣ ਗਲਤੀ ਨਾ ਵਾਰ-ਵਾਰ ਕਰੀ ਜਾਓ ਹਰ ਵਾਰ, ਤੁਸੀਂ ਦੱਸੋ ਜੇ ਪੰਜ ਲੀਟਰ ਦੁੱਧ ਨਾਲ ਪੰਜ ਲੀਟਰ ਦੁੱਧ ਕਿੰਨੇ ਦਾ ਆਊਗਾ ਚੌਵਾਂ ਦੁੱਧ?
ਸੱਠ ਨਾਲ ਥੋੜਾ ਹੀ ਆਉਣਾ ਸੀ,
ਨਹੀਂ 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 ਦੱਸੋ ਨਾ ਗੁਣਾ ਕਰਕੇ।
ਤਿੰਨ ਸੌ ਹੀ ਆਉਣਾ ਸਰ, ਸੱਠ ਨਾਲ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਦਾ ਜਿਹੜਾ ਦੁੱਧ ਆਇਆ ਉਹ ਚੋਂ ਕਿਲੋ ਪਨੀਰ ਕੱਢਿਆ ਤੇ ਦੋ ਸੌ ਰੁਪਏ ਦਾ ਕਿੱਦਾਂ? ਮੈਂ ਢਾਈ ਸੌ ਤਾਂ ਤੁਸੀਂ ਦੇਣਾ ਨਾ, ਤੇ ਉਹ ਚੋਂ ਪ੍ਰੋਫਿਟ ਵੀ ਤਾਂ ਕੱਢੋਗੇ, ਖਰਚੇ ਵੀ ਕੱਢੋਗੇ, ਤਾਂ ਉਹ ਤੁਹਾਨੂੰ ਡੇਢ ਦੋ ਸੌ ਦੇ ਆਸ-ਪਾਸ ਪਊਗਾ, ਤਾਂ ਹੀ ਜਾ ਕੇ ਤੁਸੀਂ ਬਿਜ਼ਨਸ ਧੰਦਾ ਹੋ ਹੀ ਨਹੀਂ ਸਕਦਾ, ਨਹੀਂ ਤਾਂ ਬੰਦ ਹੋ ਜਾਊਗਾ। ਤੁਸੀਂ ਮੈਨੂੰ ਹੁਣ ਦੱਸੋ ਵੀ ਕਿੱਦਾਂ ਪੁੱਗ ਸਕਦਾ ਪਨੀਰ ਤੁਹਾਨੂੰ? ਇਹ ਚੀਜ਼ ਮੈਂ ਜਾਣਕਾਰੀ ਚਾਹੁੰਦਾ, ਮੇਰੇ ਹੋਰ ਵੀ ਭਰਾਵਾਂ ਨੂੰ, ਮੈਂ ਪੰਜਾਬੀਆਂ ਨੂੰ ਜਾਂ ਜਿੱਥੇ ਵੀ ਜਾਣਕਾਰੀ ਦੇਣੀ ਚਾਹੁੰਦਾ। ਮਤਲਬ ਤੁਹਾਡੇ ਮੁਤਾਬਕ ਤਿੰਨ ਸੌ ਦੇ ਆਸ-ਪਾਸ ਕਿਲੋ ਪਨੀਰ ਬਣਦਾ ਆ, ਤੁਸੀਂ ਕਿੱਦਾਂ ਦੇ ਦਿੰਦੇ ਢਾਈ ਸੌ ਨੂੰ, ਜਦ ਕਿ ਤੁਹਾਡੇ ਖਰਚੇ ਵੀ ਬਹੁਤ ਹੋਣੇ ਆ? ਅੱਜ ਥੋੜਾ ਜਿਹਾ ਦੱਸੋ ਨਾ। ਨਹੀਂ ਆਪਾਂ ਨਹੀਂ ਕਰਨਾ, ਧੱਕਾ ਨਹੀਂ, ਧੱਕਾ ਨਾ ਕਰੋ।
ਸਰ ਹੁਣ ਨਾਲ ਸਰ ਪੈਂਹਠ ਦਾ ਫੈਂਟ ਦਾ ਫਰਕ ਪਏਗਾ ਸਰ, ਹੋਰ ਕੀ ਪਏਗਾ?
ਹਾਂ, ਕੀ ਫਰਕ ਪਏਗਾ?
ਜੇ ਫੈਂਟ ਸਰ ਘਟਾਉਣਗੇ ਫਿਰ ਕੀ ਫਰਕ ਪਏਗਾ? ਇਹੋ ਫਰਕ ਪਏਗਾ।
ਇਹਦਾ ਮਤਲਬ ਆ ਵੀ ਜਿਹੜਾ ਚੌਵਾਂ ਦੁੱਧ ਆ ਉਹਦੇ ਚੋਂ ਕੰਮ ਦੀ ਚੀਜ਼ ਆਪਾਂ ਪਹਿਲਾਂ ਕੱਢ ਲਈ ਆ।
ਸਰ ਮੈਂ ਤਾਂ ਤੁਹਾਨੂੰ ਦੱਸਿਆ ਕਿ ਮੈਂ ਤੇ ਸੇਲ ਹੀ ਕਰਨ ਵਾਲਾ, ਮੈਨੂੰ ਇੰਨੀ ਨੌਲੇਜ ਨਹੀਂ ਹੈਗੀ। ਮੈਂ ਤਾਂ ਤੁਹਾਨੂੰ ਦੱਸ।
ਨਾਲ ਹੀ ਸਭ ਕੁਝ ਹੈਗੀ ਆ। ਅੱਜ ਨਾਦਾਨ ਬਣ ਗਏ ਆਪਾਂ, ਬਣਨਾ ਵੀ ਪੈਣਾ, ਬਣਨਾ ਵੀ ਪੈਣਾ। ਚਲੋ ਕਰੋ ਪਰ ਉਧਰ।
ਸਰ ਤਿੰਨ ਸੌ ਰੁਪਇਆ ਖਰਚਾ ਲੱਗਾ ਔਰ ਢਾਈ ਸੌ ਦੇ ਵਿੱਚ ਪਨੀਰ ਆ।
ਸੇਵਾ ਕਰ ਰਹੇ ਜੀ, ਸੇਵਾ ਗੁਰਦਾਸਪੁਰ ਤੋਂ ਸੇਵਾ ਕਰ ਰਹੇ, ਸਾਡੀ Hoshiarpur ਦੀ ਸੇਵਾ ਜਲੰਧਰ ਤੱਕ ਵੀ ਸੇਵਾ ਕਰਨਗੇ।
ਤੇਲ ਵੀ ਥੋੜਾ ਬਹੁਤ।
ਹਾਂਜੀ ਹਾਂਜੀ, ਬਹੁਤ ਸੇਵਾ ਹੀ ਕਰ ਰਹੇ ਹੋ।
ਤਾਂ ਬਿਲਕੁਲ ਕਾਰਵਾਈ ਜਿਹੜੀ ਵਿਭਾਗੀ ਕੀਤੀ ਜਾ, ਜਦੋਂ ਗੁਣਾ ਕਰ ਲਓ ਤਿੰਨ ਸੌ ਰੁਪਈਆ ਬਣ ਜਾਂਦਾ ਸਿੱਧੇ ਤੌਰ ਦੇ ਉੱਤੇ, ਤੇ ਪਨੀਰ ਦਾ ਰੇਟ ਹੈ ਢਾਈ ਸੌ।
ਦੋ ਸੌ
ਇਹ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਬਾਅਦ ਦੀ ਗੱਲ ਹੈ, ਸ਼ੱਕੀ ਪਨੀਰ ਹੈ, ਸੈਂਪਲਿੰਗ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੈਂਪਲਾਂ ਦੇ ਵਿੱਚ ਕੀ ਨਿਕਲਦਾ ਹੈ ਉਹ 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 ਬਾਅਦ ਦੀ ਗੱਲ ਹੈ, ਪਰ ਹਾਲ ਦੀ ਘੜੀ ਤੁਸੀਂ ਇਸ
ਇੱਧਰ ਆ। ਨਹੀਂ, ਇੱਧਰ ਆ।
ਹੈਗਾ ਕੁਛ ਨਹੀਂ। ਚਲੋ।
ਹਾਂਜੀ, ਤਾਂ ਸਮੈਲ ਦੀ ਨਹੀਂ ਗੱਲ ਹੈਗੀ।
ਹਾਂ।
ਹਾਂਜੀ।
ਤੇ ਇਹ ਪਨੀਰ
ਮਤਲਬ ਜਿਹੜਾ ਪਨੀਰ ਹੈ ਨਾ, ਉਹਦੇ ਚ ਫੈਟ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਫਰਕ ਇੱਥੇ ਹੀ ਪੈ ਜਾਂਦਾ, ਕਿਉਂਕਿ ਜਿਹੜਾ ਕਰੀਮ ਲਾ ਲੈਣੀ ਜੋ ਤਜਰਬਾ ਜੋ ਕੰਮ ਦੀ ਚੀਜ਼ ਜਾਂ ਜਾਨੀ ਸਸਤਾ ਪੁੱਗਦਾ ਤਾਂ ਹੀ ਦਿੰਦੇ ਨਾ, ਪੁੱਗਦਾ ਇਸ ਕਰਕੇ ਕਿਉਂਕਿ ਮਿਆਰੀ ਨਹੀਂ ਹੈਗਾ, ਸਬ ਸਟੈਂਡਰਡ।
ਹੂੰ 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 ਹਾਂ ਉਹ ਤਾਂ ਆਪ ਹੀ ਮੰਨੇ ਨੇ ਕਿ ਫੈਟ ਥੋੜੀ ਲਾਉਣੀ ਪੈਂਦੀ।
ਹਾਂਜੀ ਹਾਂਜੀ, ਮਤਲਬ ਗੱਲ ਤਾਂ ਇਹੀ ਹੈ ਨਾ, ਸ਼ੱਕੀ ਕਿਉਂ? ਸ਼ੱਕੀ ਹੈ ਪਨੀਰ ਵੈਸੇ।
ਹਾਂ
ਸ਼ੱਕੀ ਤਾਂ ਹੁਣ ਤਾਂ ਮੇਰਾ ਖਿਆਲ ਆ ਸ਼ੱਕ ਸ਼ੁੱਕ ਦੀ ਗੱਲ ਨਹੀਂ ਰਹੀ, ਉਹ ਤਾਂ ਲੈਬੋਰੇਟਰੀ ਤਾਂ ਬਾਅਦ 'ਚ ਦੇਖਾਂਗੇ, ਪਹਿਲਾਂ ਤਾਂ ਉਹ ਆਪ ਹੀ ਉਹਨਾਂ ਦੀ ਸਟੇਟਮੈਂਟ ਮੁਤਾਬਕ ਹੀ ਹੋ ਗਿਆ ਵੀ ਸ਼ੱਕ ਦੇ ਘੇਰੇ 'ਚ ਹੀ ਹੋਏਗਾ ਸਰ।
ਹਾਂ ਹਾਂ
ਉਹ ਜਦੋਂ ਪੁੱਗ ਹੀ ਨਹੀਂ ਸਕਦਾ ਪਨੀਰ,
ਹੂੰ ਠੀਕ ਹੈ। ਤੇ ਹੁਣ ਸੈਂਪਲਿੰਗ ਸੈਂਪਲਿੰਗ ਕਰ ਰਹੇ ਹੋ ਫਿਰ ਹੁਣ ਤੁਸੀਂ?
ਇਹਦਾ ਮਤਲਬ ਤੁਸੀਂ ਵਿੱਚੋਂ ਕੱਢ ਲਿਆ। ਹਾਂਜੀ, ਸੈਂਪਲ ਅਲੱਗ-ਅਲੱਗ ਲੈ ਲਏ ਆ, ਚਾਰ ਸੈਂਪਲ ਲਵਾਂਗੇ ਅਲੱਗ-ਅਲੱਗ।
ਹਾਂ ਹਾਂ
ਹਾਂਜੀ, ਰੈਂਡਮ ਚੈੱਕ ਸੈਂਪਲ ਕਰਾਂਗੇ, ਉਹਦੀ ਟੈਸਟਿੰਗ ਕਰਾਵਾਂਗੇ। ਹਾਈਜੀਨ ਦਾ ਇਹਨੇ ਖਿਆਲ ਨਹੀਂ ਰੱਖਿਆ ਕਿਉਂਕਿ ਫੈਕਟਰੀ ਦੀ ਬਰਫ਼ ਆ।
ਹੂੰ
ਆਹ ਜਿਹੜੀ ਚੀਜ਼ ਆਹ ਆ, ਇਹਦੇ ਵਿੱਚੋਂ ਕਿਹੜਾ ਬੈਰੀਅਰ ਥੋੜ੍ਹਾ ਹੈਗਾ ਕੋਈ, ਇਹ ਪਾਣੀ ਇਹਦੇ ਵਿੱਚ ਨਹੀਂ ਜਾਊਗਾ।
ਹੂੰ
ਆਹ ਤਾਂ ਮੰਨ ਸਕਦੇ ਵੀ ਪਾਣੀ ਨਹੀਂ ਜਾਊਗਾ, ਇਹਦੇ 'ਚ ਤਾਂ ਪਾਣੀ ਸਮਾਉਣਾ ਹੈ ਸਾਰਾ।
ਹਾਂ
ਔਰ ਉਹ ਬਰਫ਼ ਜਿਹੜੀ ਆ ਉਹ ਡਾਇਰੈਕਟ ਠੰਡਾ ਟੈਂਪਰੇਚਰ ਰੱਖਣ ਵਾਸਤੇ ਆ, ਪਰ ਉਹ ਡਾਇਰੈਕਟ ਇਹਦੇ ਵਿੱਚ ਨਹੀਂ ਜਾਣੀ ਚਾਹੀਦੀ, ਉਹਦਾ ਪਾਣੀ ਨਹੀਂ ਇਹਦੇ ਵਿੱਚ ਜਾਣਾ।
ਹੂੰ
ਇਹ ਉਹ ਕਿਉਂਕਿ ਉਹ ਖਾਣ ਵਾਲੀ ਬਰਫ਼ ਉਹ ਹੈ ਹੀ ਨਹੀਂ। ਉਹ
ਇਹ ਪੈਕਿੰਗ ਜਿਹੜੀ ਕਰਕੇ ਰੱਖੀ ਹੈ, ਇਹ ਕਿਹੜੀ ਪਨੀਰ ਹੋਊਗਾ ਕਿ ਜਾਂ ਇਹਦਾ ਰੇਟ ਵੱਧ ਹੋਊਗਾ ਜੀ ਪੈਕਿੰਗ ਵਾਲਾ ਜਿਹੜਾ
ਪੈਕਿੰਗ ਵਾਲਾ ਪਨੀਰ ਹੈ ਜੀ ਇਹ।
ਤੇ ਲੋਗੋ ਲੱਗਾ, ਲੋਗੋ ਵਗੈਰਾ ਲੱਗਾ।
ਪਨੀਰ ਤਾਂ ਮੈਨੂੰ ਲੱਗਦਾ ਇਹੀ ਹੈ ਥੋੜ੍ਹਾ। ਇਹਨੇ ਰੇਟ ਇਹਦੇ 'ਤੇ ਦੇਖ ਲੈਂਦੇ ਹਾਂ, ਇਹਦੇ 'ਤੇ ਕੀ ਰੇਟ ਲਿਖਿਆ। ਵੈਸੇ ਤੁਸੀਂ ਹੈਰਾਨ ਹੋਵੋਗੇ, ਆਹ ਲਾਇਸੈਂਸ ਇਹਦਾ ਹੈਗਾ ਐਫ ਐਸ ਐਸ ਆਈ ਦਾ, ਕਿਤੇ ਵੀ ਤੁਸੀਂ ਦੇਖੋ ਇਹ 'ਤੇ ਕੋਈ ਡੇਟ ਨਹੀਂ ਲਿਖਿਓ, net weight, maximum retail price ਕੁਛ ਨਹੀਂ, batch number, use by date, ਅੱਗੇ ਖਾਲੀ ਖਾਲੀ ਥਾਂ ਤੁਸੀਂ ਭਰ ਲਓ।
ਉਹ ਲੱਗਾ ਲਾਇਸੈਂਸ ਰੇਟ। ਹਾਂ ਹੂੰ
ਪੜ੍ਹੀ ਦਾ ਹੁੰਦਾ ਨਾ ਪਹਿਲਾਂ ਫਿਲ ਇਨ ਦਾ ਬਲੈਂਕ, ਉਹ ਕਹਿੰਦੇ ਤੁਸੀਂ ਭਰ ਲਓ ਜਿਹੜੀ ਡੇਟ ਭਰ।
ਇਹ ਕੰਪਨੀ ਦਾ ਨਾਂ ਲਿਖਿਆ ਪਿਆ ਉੱਪਰ ਜੀ?
ਹਾਂਜੀ, ਨਹੀਂ ਉੱਤੇ ਨਹੀਂ, ਸ਼੍ਰੀ ਸ਼੍ਰੀ ਨਾਗ ਨਾਂਗਲੀ, ਸ਼੍ਰੀ ਨੰਗਲੀ ਹੰਡਰਡ ਪਰਸੈਂਟ ਪਨੀਰ ਇਹ ਕਹਿੰਦੇ ਆ, ਹੰਡਰਡ ਪਰਸੈਂਟ, ਪੰਜ ਕਿੱਲੋ ਦੀ ਪੈਕਿੰਗ ਆ।
ਥੱਲੇ ਲਿਖਿਆ ਜੀ, ਥੱਲੇ
ਅਤੇ ਆ ਇਹਨਾਂ ਨੇ ਇਹਦੇ ਲਿਖਿਆ ਵੀ ਕਿੰਨਾ ਕਿੰਨਾ ਇਹਦੇ 'ਚ ਹੈ,
ਐਡਰੈਸ ਲਿਖਿਆ ਹੋਣਾ ਪ੍ਰੋਪਰ ਇਹਦੇ।
ਉਹ ਥੱਲੇ ਐਡਰੈਸ ਲਿਖਿਆ।
Cream total fat. ਉਹਦੇ 'ਚ ਗੱਲ ਤਾਂ ਇਹੀ ਹੈ ਨਾ ਵੀ ਜਿਸ ਬੰਦੇ ਨੇ ਤੁਹਾਨੂੰ ਪਨੀਰ ਖਾਣਾ ਆ, ਉਹਨੂੰ ਉਹ ਪਨੀਰ ਮਿਆਰੀ ਪਨੀਰ ਮਿਲਣਾ ਚਾਹੀਦਾ।
ਠੀਕ।
ਉਹ ਪਨੀਰ ਦੇ ਪੈਸੇ ਅਦਾ ਕਰਦਾ ਬੰਦਾ ਕੋਈ ਤੇ ਨਹੀਂ ਹੋਣਾ ਚਾਹੀਦਾ। ਅਸੀਂ ਇਹ ਕਹਿੰਦੇ ਵੀ ਜਦੋਂ ਲੋਕੀ ਮਿਆਰੀ ਪਨੀਰ ਖਾਣ ਲੱਗ ਪੈਣਗੇ, ਖਰੀਦਣਾ ਖਰੀਦਣਾ ਜਿਹੜਾ ਸ਼ੁਰੂ ਕਰਨ ਵਾਲਾ ਜਿਹੜਾ ਖਰੀਦਦਾਰ ਹੈ, ਜਦੋਂ ਉਹ ਲੱਗੂਗਾ ਵੀ ਮੈਂ ਮਿਆਰੀ ਪਨੀਰ ਲੈਣਾ, ਉਦੋਂ ਵੇਚਣ ਵਾਲੇ ਦਾ ਵੀ ਚੱਲਣ ਬੰਦ ਹੋ ਜਾਊਗਾ, ਕਿਉਂਕਿ ਉਹ ਵੇਚਦਾ ਇਸ ਕਰਕੇ ਆ ਕਿਉਂ ਖਰੀਦਦਾਰ ਆ।
ਹੂੰ ਹੂੰ ਹੂੰ
ਕਿ ਜਿਹੜਾ ਜਦੋਂ ਮੰਗਣਾ ਹੀ ਦੋ ਸੌ ਰੁਪਏ ਦਾ ਪਨੀਰ ਆ ਲੋਕਾਂ ਨੇ ਜਾ ਕੇ, ਤਾਂ ਫਿਰ ਸਾਰੀ ਚੀਜ਼ ਸਾਹਮਣੇ ਆ ਵੀ ਉਹ ਪਨੀਰ ਕਿੱਦਾਂ ਦਾ ਆ।
ਹੂੰ। ਠੀਕ।
ਇਹ ਜਿਹੜਾ ਗੁਰਦਾਸਪੁਰ ਤੋਂ ਸ਼ਹਿਰ ਤੋਂ ਪਨੀਰ ਆ ਰਿਹਾ, ਇਹ ਜਿਹੜਾ ਕੀ ਕਹਿੰਦੇ ਲਾਗੇ ਜਿਹੜਾ ਨਾਲ ਪਿੰਡ ਦੱਸਦੇ ਪਏ ਤੇ ਉਹ ਕੀ ਕਹਿੰਦੇ ਲਾਗੇ ਪੈਂਦਾ ਆ, ਤੇ ਸ਼ਹਿਰ ਵਾਲਿਆਂ ਨੂੰ ਨਹੀਂ ਪਤਾ ਹੈਗਾ ਜਿਹੜੇ ਉੱਥੇ ਦੇ ਅਫਸਰ ਹੋਣਗੇ ਜੀ ਗੁਰਦਾਸਪੁਰ।
ਦੇਖੋ ਯਾਰ, ਇਹ ਤਾਂ ਮੈਂ ਉਹਨਾਂ ਬਾਰੇ ਕੀ ਕਹਿ ਸਕਦਾ, ਮੈਨੂੰ ਤਾਂ ਆਪਣੇ ਜ਼ਿਲ੍ਹੇ 'ਚ ਆਇਆ, ਮੈਂ ਤਿੰਨ ਵਜੇ ਦਾ ਖੜ੍ਹਾ ਇੱਥੇ, ਅਤੇ ਉਹ ਦੇਖਣ ਉਹਨਾਂ ਦੇ ਯੂਨਿਟ ਚੱਲਦੇ ਆ। ਹੁਣ ਤਾਂ ਵੈਸੇ ਵੀ ਪਤਾ ਲੱਗ ਜਾਂਦਾ, ਕਈ ਵਾਰੀ ਹੋ ਸਕਦਾ ਨਾ ਪਤਾ ਲੱਗੇ, ਪਰ ਮੈਨੂੰ ਨਹੀਂ ਲੱਗਦਾ ਐਡਾ ਵੱਡਾ ਪਲਾਂਟ ਹੈ ਅਤੇ ਉਹਦਾ ਉਹਨੂੰ ਪਤਾ ਨਹੀਂ ਹੋਏਗਾ। ਕਹਿਣ ਨੂੰ ਗੱਲਾਂ, ਕੀ ਪਤਾ ਕਿੰਨੀਆਂ ਗੱਡੀਆਂ ਨਿਕਲਦੀਆਂ, ਤਾਂ ਰੱਬ ਹੀ ਜਾਣੇ ਕਿੰਨਾ ਕਿੱਥੇ ਜਾਂਦਾ, ਉਹ ਤਾਂ ਉਹਦੇ ਕਹਿਣ ਨੂੰ ਕੀ ਕਰਨਾ।
ਠੀਕ।
ਹਾਂਜੀ।
ਉਹਦਾ ਧੰਦਾ ਕਿੱਦਾਂ ਚੱਲੂਗਾ? ਉਹ ਵਿਚਾਰੇ ਨੇ ਘਰ ਦੇ ਆਪਣੇ ਵੀ ਰੋਟੀ ਰੋਜੀ ਚਲਾਉਣੀ, ਕੋਠੀ ਕਾਠੀ ਪਾਉਣੀ, ਕਾਰ ਖਰੀਦਣੀ, ਉਹ ਕਿੱਦਾਂ ਖਰੀਦੂਗਾ? ਤੇ ਡੇਢ ਸੌ ਰੁਪਏ ਦਾ ਪਨੀਰ ਹੈ।
ਉਹਦੇ ਅੰਕੜੇ ਆਪਣੇ ਹੀ ਖਰਾਬ।
ਖਰਾਬ ਕਰਤੇ ਤੁਸੀਂ।
ਬਾਕੀ ਬੰਦ।
ਗੈਸ।